ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਸ਼ਹਿਰ ਦੇ ਤਿਬੜੀ ਰੋਡ ਵਿਖੇ। ਤਿਬੜੀ ਰੋਡ ਤੇ ਨਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਜੈਨ ਜ਼ੀ ਇਮੀਗ੍ਰੇਸ਼ਨ ਸੈਂਟਰ ਜਿਹੜਾ ਆ ਉਹ ਖੁੱਲ੍ਹ ਚੁੱਕਿਆ ਹੈ। ਜੈਨ ਜ਼ੀ ਇਮੀਗ੍ਰੇਸ਼ਨ ਸੈਂਟਰ ਬਹੁਤ ਸਾਰੇ ਦੇਸ਼ਾਂ ਦੇ ਜਿਹੜੇ ਆ ਉਹ ਵੀਜ਼ਾ ਲਗਵਾ ਰਹੇ ਨੇ, ਚਾਹੇ ਉਹ ਆਸਟ੍ਰੇਲੀਆ ਹੋਏ, ਚਾਹੇ ਉਹ ਯੂਕੇ ਹੋਏ, ਚਾਹੇ ਕੈਨੇਡਾ ਹੋਏ, ਚਾਹੇ ਕਿਸੇ ਹੋਰ ਦੇਸ਼ ਦਾ। ਕੁਝ ਹੀ ਸਮੇਂ ਵਿੱਚ ਬਹੁਤ ਵੱਡਾ ਜਿਹੜਾ ਨਾਂ ਹੈ ਇਸ ਇਮੀਗ੍ਰੇਸ਼ਨ ਸੈਂਟਰ ਨੇ ਬਣਾ ਲਿਆ ਹੈ। ਇੱਥੋਂ ਦੇ ਜਿਹੜੇ ਓਨਰ ਹੈਗੇ ਨੇ ਸਵਰਨਜੀਤ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਆਪਣੇ ਸੈਂਟਰ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਕਿੱਥੋਂ ਕਿੱਥੋਂ ਦੇ ਜਿਹੜੇ ਵੀਜ਼ਾ ਉਹ ਲਗਵਾ ਰਹੇ ਨੇ। ਤੋ ਆਓ ਲੈ ਚੱਲਦੇ ਹਾਂ ਆਪਾਂ ਸਵਰਨਜੀਤ ਸਿੰਘ ਕੋਲੋਂ। ਸੋ ਸਾਡੇ ਨਾਲ ਜੈਨ ਜੀ ਇਮੀਗ੍ਰੇਸ਼ਨ ਸੈਂਟਰ ਦੇ ਓਨਰ ਸਵਰਨਜੀਤ ਸਿੰਘ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਆਪਣੇ ਇਸ ਸੈਂਟਰ ਬਾਰੇ ਕੀ ਕਹਿਣਾ ਚਾਹੁੰਦੇ ਨੇ, ਇਸ ਸੈਂਟਰ ਦੀ ਲੋਕੇਸ਼ਨ ਕਿੱਥੇ ਹੈ ਔਰ ਕਿਹੜੇ-ਕਿਹੜੇ ਦੇਸ਼ਾਂ ਦੇ ਜਿਹੜੇ ਆ ਉਹ ਵੀਜ਼ਾ ਲਗਵਾ ਰਹੇ ਨੇ। ਜੀ ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਇਮੀਗ੍ਰੇਸ਼ਨ ਸੈਂਟਰ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you very much. ਔਰ ਅਸੀਂ ਆਪਣੇ ਸੈਂਟਰ ਵੱਲੋਂ ਤੁਹਾਡਾ ਜੀ ਆਇਆਂ ਆਖਦੇ ਹਾਂ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਸਾਡਾ ਜਿਹੜਾ ਜੈਨਜੀ ਇਮੀਗ੍ਰੇਸ਼ਨ ਹੈਗੀ ਹੈ, ਇਹ ਜਿਹੜੀ ਮੇਨ ਲੋਕੇਸ਼ਨ ਹੈਗੀ ਹੈ ਗੁਰਦਾਸਪੁਰ ਨਿਊ ਬੱਸ ਸਟੈਂਡ, ਜਿੱਥੇ ਬੱਸ ਸਟੈਂਡ ਤੋਂ ਪਠਾਨਕੋਟ ਅੰਮ੍ਰਿਤਸਰ ਨੂੰ ਬਾਹਰ ਨੂੰ ਬੱਸਾਂ ਨਿਕਲਦੀਆਂ ਨੇ, ਉਹਦੇ ਸਾਹਮਣੇ ਸੈਣੀ ਟਾਵਰ ਹੈ ਤੇ ਉਹਦੇ ਉੱਪਰ ਜਿਹੜਾ ਫਸਟ ਫਲੋਰ ਤੇ ਸਾਡਾ ਆਫਿਸ ਹੈਗਾ। ਸੋ ਜਿਹੜਾ ਦੂਸਰਾ ਸਵਾਲ ਤੁਸੀਂ ਕੀਤਾ ਹੈਗਾ ਕਿ ਅਸੀਂ ਇੱਥੇ Australia, Canada, USA, UK, New Zealand and other ਕੰਟਰੀਆਂ, ਜਿਹਦੇ ਵਿੱਚ ਬੱਚੇ ਖਾਸ ਕਰਕੇ ਸਟੂਡੈਂਟ ਵੀਜ਼ਾ ਹੈਗੇ ਜਾਂ ਵਿਜ਼ਟਰ ਵੀਜ਼ਾ ਹੈਗੇ ਨੇ, ਟੂਰਿਸਟ ਵੀਜ਼ਾ ਹੋਣ, ਇਹਨੂੰ ਅਸੀਂ ਡੀਲ ਕਰ ਰਹੇ ਹਾਂ। ਤੇ ਨਵਾਂ ਸਾਡਾ ਪ੍ਰੋਗਰਾਮ ਆ ਰਿਹਾ ਹੈਗਾ ਕੈਨੇਡਾ ਦੀ ਡਾਇਰੈਕਟ ਪੀਆਰ। ਸੋ ਇਹਦੇ ਲਈ ਅਸੀਂ ਜਿਹੜਾ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕੀਤਾ ਹੈ।
ਸਰ, ਵੀਜ਼ਾ ਤੇ ਲਗਵਾ ਰਹੇ ਹੋ, ਨਾਲ ਨਾਲ ਟੂਰਿਸਟ ਵੀਜ਼ਾ ਵੀ ਲਗਵਾ ਰਹੇ ਹੋ ਔਰ ਕਿੰਨੇ ਕਿੰਨੇ ਮਹੀਨੇ ਦਾ ਲੱਗਦਾ ਹੈ?
ਸਰ, ਇਹ ਅਲੱਗ-ਅਲੱਗ ਇੱਕ ਕੈਂਡੀਡੇਟ ਦੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਹੈ ਕਿ ਉਹਦੀ ਏਜ ਕਿੰਨੀ ਹੈਗੀ ਆ, ਉਹਦਾ ਪਰਪਸ ਕੀ ਹੈ ਬਾਹਰ ਜਾਣ ਦਾ। ਸੋ ਵਿਜ਼ਟਰ ਵੀਜ਼ਾ ਤੇ ਔਰ ਟੂਰਿਸਟ ਵੀਜ਼ਾ ਦੋਵੇਂ ਲੱਗਦੇ ਨੇ ਤੇ ਆਪਣੇ ਜਿਹੜਾ ਸਟੂਡੈਂਟ ਵੀਜ਼ਾ ਹੈਗਾ, ਉਹ ਵੀ ਸਾਡੇ ਰੀਸੈਂਟਲੀ ਸਾਡੀ ਸਕਸੈਸ ਸਟੋਰੀ ਹੈਗੀ ਆ, 100% ਰਿਜ਼ਲਟ ਸਟੱਡੀ ਵੀਜ਼ੇ ਤੇ ਆਸਟ੍ਰੇਲੀਆ ਦਾ ਜਿਹੜਾ ਸਾਡਾ ਰੀਸੈਂਟ ਆਇਆ ਹੈ।
ਸਰ, ਇੱਕ ਹੋਰ ਸਾਡਾ ਸਵਾਲ ਕਿ ਜੈਨ ਜ਼ੀ ਇਮੀਗ੍ਰੇਸ਼ਨ ਖੋਲ੍ਹਣ ਦਾ ਤੁਹਾਡਾ ਸੁਪਨਾ ਕਿਉਂ ਹੈਗਾ ਸੀ? ਮਤਲਬ ਕਿ ਕੀ ਸੋਚ ਕੇ ਜਿਹੜਾ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ ਤੁਸੀਂ?
ਹਾਂਜੀ ਸਰ, ਜ਼ੈਨਜੀ ਇਮੀਗ੍ਰੇਸ਼ਨ ਦਾ ਸੁਪਨਾ ਸਾਡਾ ਬਹੁਤ ਦੇਰ ਦਾ ਸੀਗਾ ਕਿ ਅਸੀਂ ਗੁਰਦਾਸਪੁਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇੱਕ ਅੱਛਾ ਪਲੇਟਫਾਰਮ ਦਈਏ ਜਿਹਦੇ ਵਿੱਚ ਉਹ ਆ ਕੇ ਆਪਣਾਪਨ ਮਹਿਸੂਸ ਕਰਨ। ਕਈ ਵਾਰ ਅਸੀਂ ਆਫਿਸਿਸ ਦੇ ਵਿੱਚ ਜਾਂਦੇ ਹਾਂ ਤੇ ਸਾਨੂੰ ਓਪਰਾਪਨ ਲੱਗਦਾ ਹੈ, ਸਾਨੂੰ ਬੜਾ ਕੰਪਲੀਕੇਸ਼ਨ ਦੇ ਨਾਲ ਦੱਸਿਆ ਜਾਂਦਾ ਹੈ ਕਿ ਇਮੀਗ੍ਰੇਸ਼ਨ ਬਹੁਤ ਟਾਈਟ ਹੈਗੀ ਆ, ਬਟ ਇਵੇਂ ਨਹੀਂ ਹੁੰਦਾ, ਕਿਉਂਕਿ ਅਗਰ ਜੋ ਬੰਦੇ ਸਹੀ ਕੰਮ ਕਰਦੇ ਨੇ ਉਹਨਾਂ ਦੇ ਲਈ ਕਦੀ ਵੀ ਕੁਝ ਵੀ ਦਰਵਾਜ਼ੇ ਬੰਦ ਨਹੀਂ ਹੁੰਦੇ, ਉਹਨਾਂ ਵਾਸਤੇ ਹਮੇਸ਼ਾ ਖੁੱਲ੍ਹੇ ਰਹਿੰਦੇ ਨੇ। ਸਾਡਾ ਮੇਨ ਮੋਟਿਵ ਕੀ ਹੈਗਾ ਕਿ ਅਸੀਂ ਹਰ ਇੱਕ ਸਟੂਡੈਂਟਸ ਨੂੰ, ਹਰ ਇੱਕ ਕਲਾਇੰਟ ਨੂੰ ਘੱਟ ਖਰਚੇ ਦੇ ਵਿੱਚ ਤੇ ਘੱਟ ਸਮੇਂ ਦੇ ਵਿੱਚ ਉਹਦੀ ਮੰਜ਼ਿਲ 'ਤੇ ਪਹੁੰਚਾਈਏ।
ਸਰ, ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਆ ਨੀਡੀ ਲੋਕ ਹੁੰਦੇ ਨੇ, ਜਿਹੜੇ ਬਾਹਰ ਜਾਣ ਦਾ ਸੁਪਨਾ ਦੇਖਦੇ ਨੇ ਪਰ ਪੂਰਾ ਨਹੀਂ ਹੋ ਪਾਉਂਦਾ। ਤੁਹਾਡੇ ਸੈਂਟਰ ਵੱਲੋਂ ਉਹਨਾਂ ਵੱਲੋਂ ਕੀ ਉਪਰਾਲੇ ਕੀਤੇ ਜਾਂਦੇ ਨੇ?
ਸਾਡੇ ਕੋਲ ਇੱਕੋ ਹੀ ਉਹਨਾਂ ਨੂੰ ਬੇਨਤੀ ਹੈਗੀ ਹੈ ਕਿ ਉਹਨਾਂ ਦਾ ਪਾਸਪੋਰਟ ਬਣਿਆ ਹੈ, ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, 2 ਸਾਲ ਦਾ ਗੈਪ ਹੈ, 5 ਸਾਲ ਦਾ ਗੈਪ ਹੈ, ਆਈਲੈਟਸ ਕੀਤੀ ਹੈ, ਨਹੀਂ ਕੀਤੀ ਹੈ, ਫੰਡ ਹੈਗੇ ਆ, ਨਹੀਂ ਹੈਗੇ ਆ, ਸਾਡੀ ਟੀਮ ਨਾਲ ਆ ਕੇ ਮਿਲੋ, ਸਹੀ ਐਡਵਾਈਸ ਮਿਲੇਗੀ ਤੇ ਤੁਹਾਨੂੰ ਇੱਥੇ ਆ ਕੇ ਇੱਦਾਂ ਲੱਗੇਗਾ ਕਿ ਜਿਹੜਾ ਤੁਹਾਡੇ ਦਿਮਾਗ 'ਤੇ ਸਟ੍ਰੈਸ ਬਣਿਆ ਸੀਗਾ ਕਿ ਅਸੀਂ ਬਾਹਰ ਨਹੀਂ ਜਾ ਸਕਦੇ, ਉਹ ਤੁਹਾਨੂੰ ਲੱਗੇਗਾ ਕਿ ਵਾਕਿਆ GENZ IMMIGRATION ਨੇ ਉਹ ਚੀਜ਼ ਦਾ ਹੱਲ ਕੱਢ ਦਿੱਤਾ ਹੈ।
ਸਰ, ਕਈ ਵਾਰ ਕਈ ਲੋਕਾਂ ਕੋਲ ਪੈਸੇ ਵੀ ਨਹੀਂ ਹੁੰਦੇ, ਐਜੂਕੇਸ਼ਨਲ ਲੋਨ ਹੋ ਜਾਂਦਾ ਤੁਹਾਡੇ ਸੈਂਟਰ ਵੱਲੋਂ?
ਹਾਂਜੀ, ਬਿਲਕੁਲ, ਕਿਉਂਕਿ ਬਹੁਤ ਸਾਰੇ ਕਲਾਇੰਟਸ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਦਾ ਸਿਬਲ ਸਕੋਰ ਕਿੰਨਾ ਵਧੀਆ ਹੈਗਾ। ਸੋ ਅਗਰ ਕੋਈ ਗੌਰਮੈਂਟ EMPLOYEE ਹੈ, ਕਿਸਾਨ ਨੇ ਜਾਂ ਬਿਜ਼ਨਸਮੈਨ ਨੇ, ਉਹ ਜਾਣਾ ਚਾਹੁੰਦੇ ਨੇ ਜਾਂ ਉਹਨਾਂ ਦੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਸਟੱਡੀ ਵੀਜ਼ੇ 'ਤੇ ਜਾਂ ਟੂਰਿਸਟ ਵੀਜ਼ੇ 'ਤੇ ਜਾਂ ਵਿਜ਼ਟਰ ਵੀਜ਼ੇ 'ਤੇ, ਉਹ ਸਾਡੇ ਕੋਲ ਇੱਕ ਵਾਰੀ ਆਓ, ਅਸੀਂ ਉਹਨਾਂ ਨੂੰ ਹਰ ਸਹੂਲਤ ਹੈ ਉਹ ਮੁਹੱਈਆ ਕਰਾਵਾਂਗੇ। ਤੇ ਉਹ ਬੇਸ਼ੱਕ ਸਾਡੇ ਕੋਲ ਵੀਜ਼ਾ ਅਪਲਾਈ ਕਰਵਾਉਣ ਜਾਂ ਨਾ ਕਰਵਾਉਣ, ਕਿਉਂਕਿ ਕਲਾਇੰਟ ਬਹੁਤ ਸਿਆਣਾ ਹੈਗਾ। ਅਸੀਂ ਅੱਜ ਦੀ ਡੇਟ ਦੇ ਵਿੱਚ ਕਲਾਇੰਟ ਨੂੰ ਗੁੰਮਰਾਹ ਨਹੀਂ ਕਰ ਸਕਦੇ। ਜਿਹੜੇ ਕਰਦੇ ਨੇ ਉਹਨਾਂ ਦਾ ਜਿਹੜਾ ਪਤਾ ਹੀ ਹੈਗਾ ਲੋਕਾਂ ਨੂੰ, ਉਹ ਪਹਿਚਾਣ ਆ ਜਾਂਦੀ ਹੈ। ਦੂਸਰੀ ਗੱਲ ਹੈਗੀ ਆ ਕਿ ਜਦੋਂ ਸਾਡੇ ਕੋਲ ਕੋਈ ਕਲਾਇੰਟ ਆਉਂਦਾ ਹੈ, ਸਾਡੇ ਆਫਿਸ ਵਿੱਚ ਆਉਂਦਾ ਹੈ, ਪਹਿਲੀ ਸਟੈਪ ਚੜ੍ਹਦੇ ਸਾਰ ਹੀ ਉਹਨੂੰ ਪਤਾ ਲੱਗੇਗਾ ਕਿ ਇਹ ਜਿਹੜਾ GENZ IMMIGRATION ਹੈਗਾ, ਇਹ ਕੀ ਡਿਫਰੈਂਟ ਕਰ ਰਿਹਾ ਹੈਗਾ।
ਜੀ ਸਰ। ਸਰ, ਪੰਜਾਬ ਜਿਹੜਾ ਹੈਗਾ ਦਿਨੋਂ ਦਿਨ ਬਾਹਰ ਜਾ ਰਹੇ ਪੰਜਾਬ ਦੇ ਲੋਕ, ਔਰ ਤੁਸੀਂ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਬਿਲਕੁਲ ਸਰ, ਦੇਖੋ ਵੀ ਪੂਰਾ ਪੰਜਾਬ ਬਾਹਰ ਜਾ ਰਿਹਾ ਤੇ ਅਗਰ ਅੱਜ ਪੰਜਾਬ ਦੀ ਤਰੱਕੀ ਹੋਈ ਹੈ, ਜਿਹੜੇ ਪਿੰਡਾਂ ਦੇ ਲੋਕ, ਨੌਜਵਾਨ ਮੁੰਡੇ ਗਏ ਸੀਗੇ ਅੱਜ ਤੋਂ 30 ਸਾਲ ਪਹਿਲੇ, 40 ਸਾਲ, 50 ਸਾਲ ਪਹਿਲੇ ਜਾਂ 10 ਸਾਲ ਪਹਿਲੇ, ਉਹਨਾਂ ਨੇ ਆਪਣੇ ਪਿੰਡਾਂ ਦੀ ਨੁਹਾਰ ਬਦਲੀ ਆ। ਦੇਖੋ, ਵਿਦੇਸ਼ ਜਾਣਾ ਕੋਈ ਬੁਰੀ ਗੱਲ ਨਹੀਂ ਹੈਗੀ, ਪਰ ਆਪਣੇ ਦੇਸ਼ ਨੂੰ ਹਮੇਸ਼ਾ ਲਈ ਛੱਡਣਾ, ਇਹਦੇ ਵਿੱਚ ਕੁਐਸਚਨ ਖੜ੍ਹਾ ਹੁੰਦਾ ਹੈ। ਅਸੀਂ ਇਹ ਸੋਚਦੇ ਹਾਂ ਕਿ ਪੰਜਾਬ ਖਾਲੀ ਹੋ ਰਿਹਾ, ਪਰ ਜੇ ਅਗਰ ਕਿ ਅਸੀਂ ਇਹਨੂੰ ਇਹ ਸੋਚੀਏ ਕਿ ਦੁਨੀਆ ਬਹੁਤ ਵੱਡੀ ਹੈਗੀ ਹੈ, ਅਸੀਂ ਦੁਨੀਆ ਦੇ ਕਿਸੇ ਕੋਨੇ 'ਤੇ ਜਾ ਕੇ ਕੁਝ ਨਵੀਂ ਚੀਜ਼ ਸਿੱਖਾਂਗੇ, ਉੱਥੋਂ ਪੈਸਾ ਕਮਾਵਾਂਗੇ, ਅਸੀਂ ਆਪਣਾ ਫਿਊਚਰ ਹੈ ਜਿਹੜਾ ਉਹਨੂੰ ਬਰਾਈਟ ਕਰਾਂਗੇ ਔਰ ਮੁੜ ਕੇ ਪੰਜਾਬ ਦੇ ਲੋਕਾਂ ਲਈ, ਪੰਜਾਬੀਆਂ ਲਈ, ਆਪਣੇ ਪਰਿਵਾਰ ਦੇ ਲਈ ਬਹੁਤ ਕੁਝ ਕਰ ਸਕਦੇ ਹਾਂ। ਤੇ ਰੀਸੈਂਟਲੀ ਸਟੋਰੀਜ਼ ਹੈਗੀਆਂ ਨੇ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜੋ ਬੱਚੇ ਗਏ ਸੀ, ਉਹਨਾਂ ਨੇ ਤੁਸੀਂ ਦੇਖੋ ਪੰਜਾਬ ਦੇ ਵਿੱਚ ਆ ਕੇ ਕਿੰਨੀ ਡਿਵੈਲਪਮੈਂਟ ਕੀਤੀ ਹੈ। ਸੋ ਇਹ ਤਾਂ ਹੀ ਸੰਭਵ ਹੈਗਾ ਜੇ ਉਹਨਾਂ ਨੇ ਦੁਨੀਆ ਦੇਖੀ ਹੈ। ਜੇ ਕਰਕੇ ਅਸੀਂ ਮਾਈਂਡ ਦੇ ਵਿੱਚ ਇੱਕ ਬੈਰੀਅਰ ਲਗਾ ਦਾਂਗੇ ਕਿ ਬਾਹਰ ਜਾਣਾ ਮਾੜੀ ਗੱਲ ਹੈ, ਇੱਦਾਂ ਨਹੀਂ ਹੁੰਦਾ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਹਾਂ, ਜਿਨ੍ਹਾਂ ਦੇ ਕੋਲ ਸਭ ਕੁਝ ਹੈਗਾ, ਇੱਥੇ ਕੰਮ ਬਹੁਤ ਵਧੀਆ ਕਰ ਰਿਹਾ, ਉਹਨਾਂ ਲੋਕਾਂ ਵਾਸਤੇ ਤਾਂ ਬਣਿਆ ਹੁੰਦਾ ਕਿ ਠੀਕ ਹੈ ਯਾਰ, ਜਦੋਂ ਹੈ ਫਿਰ। ਬਟ ਜਿਹੜੇ ਬੱਚੇ ਅਜੇ ਪਲੱਸ 2 ਕੀਤੀ ਹੈ, ਉਹ ਸਟਰਗਲ ਮੋਡ ਤੇ ਨੇ ਉਹਨਾਂ ਨੂੰ, ਕਿਉਂਕਿ ਦੇਖੋ ਸਭ ਤੋਂ ਵੱਡੀ ਗੱਲ ਕੀ ਹੈ ਪੰਜਾਬ ਦੇ ਵਿੱਚ ਕਿ ਹੈ ਤਾਂ ਸਭ ਕੁਝ ਹੈ, ਲੇਕਿਨ ਅਜੇ ਪਲੇਟਫਾਰਮ ਨਹੀਂ ਮਿਲ ਰਹੇ ਕਿ ਜਿਵੇਂ ਜੋਬਸ ਹੈਗੀਆਂ ਨੇ, ਬਹੁਤ ਲਿਮਟਿਡ ਨੇ, ਨਸ਼ਾ ਇੰਨਾ ਫੈਲ ਚੁੱਕਾ ਹੈਗਾ, ਮਾਪੇ ਇੰਨੇ ਚਿੰਤਤ ਨੇ ਕਿ ਅਗਰ ਅਸੀਂ ਬੱਚੇ ਨੂੰ ਪੜ੍ਹਾਉਂਦੇ ਹਾਂ ਤੇ ਹੋ ਸਕਦਾ ਹੈ ਉਹ ਮਾੜੀ ਸੰਗਤ ਵਿੱਚ ਚਲਾ ਜਾਏ। ਇਸ ਕਰਕੇ ਉਹਨਾਂ ਦਾ ਇੱਕ ਵਿਜ਼ਨ ਹੁੰਦਾ ਹੈ, ਸਟ੍ਰੈਸ ਹੁੰਦਾ ਹੈ, ਸਿਰਦਰਦੀ ਹੈ ਕਿ ਬੱਚਾ ਇੱਕ ਵਾਰ ਬਾਹਰ ਚਲਾ ਜਾਏ, ਆਪਣੇ ਪੈਰਾਂ ਤੇ ਖੜਾ ਹੋ ਜਾਏ, ਕਮਾਉਣ ਲੱਗ ਪਏ, ਪੜ੍ਹਨ ਲੱਗ ਪਏ, ਉਹ ਸਿਆਣਾ ਹੋ ਜਾਏਗਾ। ਜਦੋਂ ਸਿਆਣਾ ਹੋ ਜਾਏਗਾ, ਫਿਰ ਉਹਨੂੰ ਕੋਈ ਵੀ ਬੁਰੀ ਆਦਤ ਜਿਹੜੀ ਹੈਗੀ ਆ, ਉਹ ਨਹੀਂ ਲੱਗ ਸਕਦੀ।
ਸਰ, ਲਾਸਟ ਟਾਈਮ ਆਪਾਂ ਦੇਖ ਰਹੇ ਕਿ ਅਮਰੀਕਾ ਨੇ ਵੀਜ਼ੇ ਬੰਦ ਵੀ ਕਰ ਦਿੱਤੇ ਤੇ ਕਈਆਂ ਦੇ ਸਰ ਰਿਫਿਊਜ਼ਲ ਵੀ ਲੱਗਦੇ ਹੈਗੇ ਆ, ਉਹਨਾਂ ਬਾਰੇ ਕੀ ਤੁਹਾਡੇ ਸੈਂਟਰ ਵੱਲੋਂ ਉਪਰਾਲੇ ਕੀਤੇ ਜਾ ਰਹੇ?
ਸਰ, ਅਮਰੀਕਾ ਨੇ ਵੀਜ਼ੇ ਬੰਦ ਨਹੀਂ ਕੀਤੇ ਹੈਗੇ ਆ। ਪਹਿਲਾਂ ਤਾਂ ਇਹ ਸਾਨੂੰ ਭੁਲੇਖਾ ਹੈਗਾ। ਅਮਰੀਕਾ ਨੇ ਇਲੀਗਲ ਇਮੀਗ੍ਰੇਸ਼ਨ ਬੰਦ ਕੀਤੀ ਹੈ, ਜਿਹੜੇ 2 ਨੰਬਰ 'ਤੇ ਜਾਂਦੇ ਸੀਗੇ। ਕਿਉਂ? ਕਿਉਂਕਿ ਹਰ ਇੱਕ ਕੰਟਰੀ ਸੇਫ ਰਹਿਣਾ ਚਾਹੁੰਦੀ ਹੈ ਤੇ ਆਪਣੀ ਜਿਹੜੀ ਪਬਲਿਕ ਹੈਗੀ ਹੈ, ਉਹਨੂੰ ਯਕੀਨ ਦਿਵਾਉਣਾ ਚਾਹੁੰਦੀ ਹੈ ਕਿ ਵਿਦੇਸ਼ੀਆਂ ਕਰਕੇ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚੇਗਾ। ਫਿਰ ਕੀ ਹੁੰਦਾ ਹੈ ਕਿ ਜਦੋਂ ਜ਼ਿਆਦਾ ਲੋਕ, ਕੁਝ ਕ੍ਰਾਈਮ ਵੱਧ ਜਾਂਦਾ ਤੇ ਸਰਕਾਰਾਂ ਨੂੰ ਡਿਸੀਜਨ ਲੈਣੇ ਪੈਂਦੇ ਨੇ, ਪਾਲਿਸੀਜ਼ ਚੇਂਜ ਕਰਨੀਆਂ ਪੈਂਦੀਆਂ ਨੇ, ਸਰਕਾਰਾਂ ਚੇਂਜ ਹੁੰਦੀਆਂ ਨੇ। ਤੋ ਤਬਦੀਲੀ ਤੇ ਲਾਈਫ ਦਾ ਇੱਕ ਹਿੱਸਾ ਹੈ, ਉਹ ਤੇ ਹੋਣੀ ਹੈ। ਸੋ ਅਗਰ ਕੋਈ ਬੰਦਾ ਜਿਹਦੀ ਰਿਫਿਊਜ਼ਲ ਲੱਗੀ ਹੈ, ਸਾਡੇ ਕੋਲ ਆ ਸਕਦਾ ਹੈ, ਉਹਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਡੀਲ ਕਰਾਂਗੇ ਤੇ ਯਕੀਨ ਦਿਵਾਵਾਂਗੇ ਕਿ ਉਹਦੀ ਦੁਬਾਰਾ ਫਾਈਲ ਲੱਗ ਸਕਦੀ ਹੈ ਕਿ ਨਹੀਂ ਲੱਗ ਸਕਦੀ, ਤਾਂ ਕਿ ਜਿਹੜੀ ਉਹਦੀ ਖੱਜਲ ਖੁਆਰੀ ਬੰਦ ਹੋ ਸਕੇ।
ਸਰ, ਜਦੋਂ ਆਪਾਂ ਸਾਡੀ ਟੀਮ ਇੱਥੇ ਪੁੱਜੀ ਤਾਂ ਆਪਾਂ ਦੇਖਿਆ GENZ IMMIGRATION। ਇਹ GENZ IMMIGRATION ਨਾਮ ਕਿਉਂ ਰੱਖਿਆ ਤੁਸੀਂ ਆਪਣੇ ਸੈਂਟਰ ਦਾ?
ਹਾਂਜੀ, ਇਹ ਸਵਾਲ ਸਾਨੂੰ ਬਹੁਤ ਸਾਰੇ ਦਰਸ਼ਕ ਪੁੱਛਦੇ ਨੇ, ਕਲਾਇੰਟਸ ਵੀ ਪੁੱਛਦੇ ਨੇ। ਮੇਰੀ ਬੇਸਿਕ ਗੱਲ ਹੈ, ਜੈਨਜੀ ਇੱਕ ਜਨਰੇਸ਼ਨ ਦਾ ਨਾਮ ਹੈਗੀ ਹੈ, ਜਿਹੜੀ 1995 ਤੋਂ 2010 ਦੇ ਵਿਚਕਾਰਲੀ ਜਿਹੜੀ ਜਨਰੇਸ਼ਨ ਹੈਗੀ ਹੈ, ਉਹਨੂੰ ਜੈਨਜੀ ਕਹਿੰਦੇ ਨੇ। ਤੋਂ ਮੇਨ ਮਤਲਬ ਹੈਗਾ ਜੈਨ ਜਨਰੇਸ਼ਨ ਤੇ ਜ਼ੈਡ ਦਾ ਮਤਲਬ ਹੋ ਗਿਆ ਜ਼ੂਮਰ। ਜ਼ੂਮਰ ਦਾ ਮਤਲਬ ਹੋ ਗਿਆ ਕਿ ਜੋ ਜ਼ੂਮ ਟੂ ਇੰਟਰਨੈਟ ਹੈਗੇ ਨੇ ਲੋਕ, ਕਿਉਂਕਿ ਅੱਜ ਦਾ ਜਿਹੜੀ ਜਨਰੇਸ਼ਨ ਹੈ, ਉਹ ਇੰਟਰਨੈਟ ਦੇ ਉੱਤੇ ਬਹੁਤ ਜ਼ੂਮ ਹੈ। ਉਹ ਇੰਟਰਨੈਟ ਤੋਂ ਬਿਨਾਂ ਗੱਲ ਹੀ ਨਹੀਂ ਕਰਦੀ। ਸਕੂਲਾਂ, ਕਾਲਜਾਂ ਦੇ ਵਿੱਚ, ਘਰਾਂ ਦੇ ਵਿੱਚ ਵਾਈਫਾਈ, ਹਰ ਥਾਂ ਇੰਟਰਨੈਟ ਤੋਂ ਬਿਨਾਂ ਜਿਹੜਾ ਹੈਗਾ ਕੰਮ ਸੰਭਵ ਨਹੀਂ। ਯਾਨੀ ਕਿ ਇਹ ਫਸਟ ਜਨਰੇਸ਼ਨ ਹੈਗੀ ਹੈ ਜਿਹੜੀ ਇੰਟਰਨੈਟ ਦੇ ਸਹਾਰੇ ਪਲ ਰਹੀ ਹੈ। ਇਸ ਕਰਕੇ ਜੈਨਜ਼ੀ ਜਿਹੜਾ ਹੈਗਾ ਵਾ, ਇਹ ਸਾਡੇ ਜ਼ਿਹਨ 'ਚ ਸੀਗਾ ਕਿ ਅਸੀਂ ਜਿਹੜੇ ਨਿਊ ਜਨਰੇਸ਼ਨ ਹੈਗੀ, ਉਹਦੇ ਲਈ ਕੁਝ ਕਰੀਏ ਤੇ ਉਹਨਾਂ ਨੂੰ ਵਧੀਆ ਮੌਕੇ ਪ੍ਰਦਾਨ ਕਰੀਏ।
ਸਰ, ਇੱਕ ਹੋਰ ਗੱਲ, ਲਾਸਟ ਟਾਈਮ ਇੰਡੀਆ ਤੇ ਪਾਕਿਸਤਾਨ 'ਚ ਬਹੁਤ ਸਾਰਾ ਤਣਾਅ ਚੱਲ ਰਿਹਾ ਸੀ, ਜਿਹਦੇ 'ਚ ਸਾਡੇ ਇੰਡੀਅਨ ਆਰਮੀ ਦੇ ਜਿਹੜੇ ਲੋਕ ਹੈਗੇ ਨੇ, ਜਿਹੜੇ ਫੌਜੀ ਹੈਗੇ ਨੇ, ਉਹਨਾਂ ਨੇ ਕਾਫੀ ਬਹਾਦਰੀ ਨਾਲ ਦੁਸ਼ਮਣ ਦਾ ਸਾਹਮਣਾ ਕੀਤਾ। ਤੇ ਉਹਨਾਂ ਦੇ ਬੱਚਿਆਂ ਵਾਸਤੇ ਕੀ ਤੁਹਾਡੇ ਉਪਰਾਲੇ ਹੈਗੇ ਨੇ ਸੈਂਟਰ ਵੱਲੋਂ?
ਹਾਂ, ਪਹਿਲੀ ਗੱਲ ਤੇ ਇਹ ਹੈ ਕਿ ਜਿੰਨੇ ਵੀ ਸਾਡੇ ਫੌਜੀ ਭਰਾ ਨੇ, ਉਹਨਾਂ ਨੂੰ ਦਿਲ ਤੋਂ ਸਲੂਟ ਹੈ। ਉਹਨਾਂ ਦੀ ਜਿਹੜੀਆਂ ਕੁਰਬਾਨੀਆਂ ਉਹਨਾਂ ਨੂੰ ਸਜਦਾ ਹੈ, ਕਿਉਂਕਿ ਫੌਜੀ ਜਿਹੜਾ ਬੰਦਾ ਹੁੰਦਾ ਹੈ, ਉਹ ਆਪਣਾ ਸਾਰਾ ਕੁਝ ਕੁਰਬਾਨ ਦੇਸ਼ ਤੋਂ ਕਰ ਦਿੰਦਾ ਹੈ। ਜੀ। ਸੋ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਜਿੰਨੀ ਮੁਸ਼ਕਲ ਕੰਡੀਸ਼ਨ ਫੌਜੀਆਂ ਦੀ ਬਾਰਡਰ ਇਲਾਕੇ ਦੇ ਵਿੱਚ ਹੁੰਦੀ ਹੈ ਜਾਂ ਕਿਸੇ ਵੀ ਇਲਾਕੇ ਦੇ ਵਿੱਚ ਹੁੰਦੀ ਹੈ, ਬਹੁਤ ਉਹਨਾਂ ਨੂੰ ਸਟਰਗਲ ਤੇ ਉਹਨਾਂ ਨੂੰ ਸੈਕਰੀਫਾਈਸ ਕਰਨਾ ਪੈਂਦਾ, ਆਪਣੇ ਬੱਚਿਆਂ ਤੋਂ ਦੂਰ ਰਹਿਣਾ ਪੈਂਦਾ, ਬੱਚਿਆਂ ਦਾ ਧਿਆਨ ਵੀ ਨਹੀਂ ਦੇ ਸਕਦੇ। ਕਿਉਂਕਿ ਮੈਂ ਇਸ ਚੀਜ਼ ਨੂੰ ਨਜ਼ਦੀਕ ਹੋ ਕੇ ਫੀਲ ਕੀਤਾ, ਮਹਿਸੂਸ ਕੀਤਾ ਹੈ, ਕਿਉਂਕਿ 6-6 ਮਹੀਨੇ ਵੀ ਲੱਗ ਜਾਂਦੇ ਨੇ ਬੱਚਿਆਂ ਨੂੰ ਦੁਬਾਰਾ ਦੇਖਣ ਦੇ ਲਈ, ਤਰਸ ਜਾਂਦੇ ਨੇ। ਸੋ ਅਸੀਂ ਉਹਨਾਂ ਦਾ ਦੇਣ ਤਾਂ ਨਹੀਂ ਦੇ ਸਕਦੇ, ਬਟ ਇਹ ਯਕੀਨ ਦਿਵਾਉਂਦੇ ਆ ਕਿ GENZ IMMIGRATION ਉਹਨਾਂ ਦੇ ਬੱਚਿਆਂ ਦੇ ਲਈ, ਉਹਨਾਂ ਨੂੰ ਬਾਹਰ ਭੇਜਣ ਦੇ ਲਈ ਅਹਿਮ ਯੋਗਦਾਨ ਜਿਹੜਾ ਹੈਗਾ ਅਦਾ ਕਰੇਗਾ। ਅਸੀਂ ਉਹਨਾਂ ਨੂੰ ਹਰ ਇੱਕ ਚੀਜ਼ ਜਿਹੜੀ ਹੈਗੀ ਹੈ, ਉਹਨਾਂ ਨੂੰ ਇਵੇਂ ਲੱਗੇਗਾ ਕਿ ਅਗਰ ਉਹਨਾਂ ਦੇ ਪੇਰੈਂਟਸ ਵਿਦੇਸ਼ ਵਿੱਚ ਨੇ, ਚਾਹੇ ਆਰਮੀ ਦੇ ਵਿੱਚ ਨੇ, ਉਹਨੂੰ ਟਾਈਮ ਨਹੀਂ ਦੇ ਰਹੇ, ਅਸੀਂ ਉਹਨਾਂ ਦਾ ਵੱਡੇ ਭਰਾ ਹੋਣ ਦਾ, ਉਹਨਾਂ ਦੇ ਪੇਰੈਂਟਸ ਹੋਣ ਦਾ ਜਿਹੜਾ ਫਰਜ਼ ਹੈ, ਜਿਹੜਾ ਉਹਨਾਂ ਨੇ ਨਿਭਾਉਣਾ ਸੀ, ਅਸੀਂ GENZ IMMIGRATION ਉਹਨਾਂ ਨੂੰ ਵਧੀਆ ਸਮੂਥ ਤੇ ਟਰਾਂਸਪੇਰੈਂਟ ਦੇ ਨਾਲ ਉਹਨਾਂ ਦਾ ਜਿਹੜਾ ਵੀਜ਼ਾ ਪ੍ਰੋਸੈਸ ਕਰਾਵਾਂਗੇ ਤੇ ਅੱਛਾ ਡਿਸਕਾਊਂਟ ਦੇ ਕੇ ਘੱਟ ਖਰਚੇ ਵਿੱਚ ਤੇ ਘੱਟ ਸਮੇਂ ਦੇ ਵਿੱਚ ਵਿਦੇਸ਼ ਪਹੁੰਚਾਵਾਂਗੇ।
ਬਹੁਤ ਸਾਰੇ ਸਰ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਸੰਦੇਸ਼ ਦੇਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ?
ਸਾਡਾ ਇਲਾਕਾ ਨਿਵਾਸੀਆਂ ਨੂੰ ਇਹੀ ਸੰਦੇਸ਼ ਹੈਗਾ ਜੀ, ਗੁਰਦਾਸਪੁਰੀਏ ਤੇ ਪੰਜਾਬੀ ਬਹੁਤ ਬਹਾਦਰ ਕੌਮ ਹੈ, ਬਹੁਤ ਵੱਡਾ ਜਿਗਰਾ ਹੈ। ਅਸੀਂ ਚਾਹੁੰਦੇ ਹਾਂ ਕਿ ਉਸ ਵੱਡੇ ਜਿਗਰੇ ਦੇ ਨਾਲ ਇੱਕ ਵਾਰੀ ਸਾਡੇ ਕੋਲ GENZ IMMIGRATION ਕੋਲ ਆਉਣ, ਸਾਡਾ ਜਿਹੜਾ ਆਫਿਸ ਦਾ ਜਿਹੜਾ ਹੈਗਾ ਸਟਾਫ ਟੀਮ ਹੈਗੀ ਆ, ਆਫਿਸ ਨੂੰ ਵਾਚ ਕਰਨ, ਸਾਡੇ ਨਾਲ ਗੱਲਬਾਤ ਕਰਨ ਤੇ ਜਿਹੜਾ ਆਪਣੇ ਬੱਚਿਆਂ ਦਾ ਜਾਂ ਆਪਣਾ ਫਿਊਚਰ ਹੈ, ਉਹਨੂੰ ਕਿਵੇਂ ਸੇਫ ਕਰਨਾ ਚਾਹੁੰਦੇ ਨੇ, ਸਾਡੇ ਨਾਲ ਗੱਲ ਕਰਨ ਤੇ ਅਸੀਂ ਉਹਨਾਂ ਦੀ ਮੰਜ਼ਿਲ ਤੇ ਉਹਨਾਂ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਤੇ ਵਧੀਆ ਐਡਵਾਈਸ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਵਾਂਗੇ।
ਬਹੁਤ ਵਧੀਆ ਤਰੀਕੇ ਨਾਲ ਸਰ ਨੇ ਦੱਸਿਆ ਹੈ ਕਿ ਅਗਰ ਆਪਣੇ ਬੱਚਿਆਂ ਨੂੰ ਕਿਸੇ ਮੁਕਾਮ ਤੇ ਪਹੁੰਚਾਉਣਾ ਚਾਹੁੰਦੇ ਨੇ ਤੇ ਇੱਕ ਵਾਰ GENZ IMMIGRATION ਗੁਰਦਾਸਪੁਰ, ਜੋ ਕਿ ਤਿਬੜੀ ਰੋਡ ਤੇ ਨਿਊ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ, ਸੈਣੀ ਟਾਵਰ ਦੇ ਫਸਟ ਫਲੋਰ ਤੇ, ਉੱਥੇ ਆ ਕੇ ਇਹਨਾਂ ਨੂੰ ਮਿਲਣ ਔਰ ਆਪਣੀ ਜਿਹੜੀ ਮੁਸ਼ਕਲ ਹੈ ਉਹਨਾਂ ਦਾ ਹੱਲ ਕਰਵਾਉਣ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।